ਟੱਕ ਟੱਕ ਲਾਈ ਆ।
ਘੇਰੇ ਤਿਆਰੀ ਕਰਨੇ ਆ ਕਮਾਦ ਨੂੰ ਗੋਡਣ ਦੀ, ਤਰਫਾਲੀਆਂ ਮਾਰਨੀਆਂ।
ਅੱਛਾ, ਤੇ ਇਹਨਾਂ ਦਾ ਕੀ ਹੋ ਗਿਆ?
ਬਦਲਣ ਲੱਗਾ ਸੀ ਫਾਲੇ ਇਹਦੇ।
ਠੀਕ ਆ।
ਦੋ ਚਾਰ ਮੈਂ ਕਿਹਾ ਬਦਲ ਦਈਏ ਜਿਹੜੇ ਖਰਾਬ ਆ।
ਬੜੀ ਜ਼ਿੰਮੇਵਾਰੀ ਪੈ ਗਈ ਸਿਰ ਤੇ, ਹਨਾ। ਤੇ ਲਓ ਜੀ, ਇੱਧਰ ਹੁੰਦੀ ਪਈ ਸਫਾਈ। ਕਿੰਨਾ ਘਾਹ ਪੁੱਟ ਪੁੱਟ ਸੁੱਟਿਆ। ਸਰੋਂ ਹੋ ਗਈ ਸਾਫ਼। ਇਹਦਾ ਵੀ ਬੀ ਐਰਕਾ ਰੱਖ ਲੈਣਾ ਹੈ ਅਗਲੀ ਵਾਰੀ ਸਰੋਂ ਬੀਜਣ ਵਾਸਤੇ, ਹਨਾ। ਸਾਗ ਬੜਾ ਵਧੀਆ ਹੁੰਦਾ ਇਹਦਾ। ਇਹਨੂੰ ਥੋੜੀ ਕੁ ਪਾ ਕੇ, ਪਿਛਲੀ ਵਾਰੀ ਮੈਂ ਮੰਮੀ ਨੂੰ ਦਿੱਤੀ ਸੀ, ਕਿੰਨੀ ਹਾੜੀ, ਤੇ ਮੰਮੀ ਨੇ ਪਤਾ ਨੀ ਕਿੱਥੇ ਰੱਖ ਦਿੱਤੀ। ਨਹੀਂ, ਐਰਕਾ ਰੱਖਣੀ ਰੱਖਣੀ। ਕਿੰਨਾ ਕਿੰਨਾ ਵੱਡਾ ਮੈਣਾ ਵਾ ਇਹ। ਡੰਗਰ ਵੈਸੇ ਝੱਟ ਖਾ ਲੈਂਦੇ, ਸਾਡੇ ਮੱਝਾਂ ਨੂੰ ਪਤਾ ਨੀ ਕੀ ਗੱਲ ਆ, ਇਹ ਨਹੀਂ ਖਾਂਦੀਆਂ, ਹਨਾ।
ਹੈਲੋ ਜੀ, ਸਤਿ ਸ੍ਰੀ ਅਕਾਲ। Welcome ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਸਾਰੇ ਘਰ ਦੇ ਕੰਮ ਕਰ ਲਏ ਨੇ ਅਤੇ ਇੱਧਰ ਆਈ ਹੋਈ ਸੀ ਮੈਂ ਬਾਥਰੂਮ ਵੱਲ ਅਤੇ ਕੱਪੜੇ ਧੋਣੇ ਪਾਏ ਹੋਏ ਸੀ ਅਤੇ ਮੈਂ ਕਿਹਾ ਬਲੌਗ ਸਟਾਰਟ ਕਰ ਲੈਂਦੇ ਹਾਂ। ਅਤੇ ਅੱਜ ਸ਼ੁਰੂਆਤ ਵਿੱਚ ਬਲੌਗ ਸਟਾਰਟ ਕੀਤਾ, ਉਮੀਦ ਆ ਪਸੰਦ ਆਵੇਗਾ। ਪਸੰਦ ਆਏ ਤਾਂ ਲਾਈਕ, ਸ਼ੇਅਰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਅਤੇ ਕੱਲ੍ਹ ਲਾਈਟ ਬੰਦ ਸੀ, ਕੱਲ੍ਹ ਮੈਂ ਕੱਪੜੇ ਧੋਤੇ ਨਹੀਂ ਸੀ ਅਤੇ ਅੱਜ ਮੈਂ ਸਵੇਰੇ ਮਸ਼ੀਨ ਲਾ ਲਈ ਫਿਰ ਅਤੇ ਕੱਪੜੇ ਮੇਰੇ ਧੁੱਪੇ ਹੋਏ ਨੇ। ਅਤੇ ਕਣਕਾਂ ਦੇ ਕਰਕੇ ਵਿੱਚ ਵਿੱਚ ਕੱਟ ਵੀ ਲਾ ਦਿੰਦੇ ਨੇ। ਇੱਧਰ ਵੇਖੋ, ਕਣਕ ਪੱਕ ਗਈ ਆ। ਅਤੇ ਚਲੋ ਪਹਿਲਾਂ ਹੁਣ ਮੈਂ ਕੱਪੜੇ ਕੱਢ ਕੇ ਅਤੇ ਫਿਰ ਤੁਹਾਨੂੰ ਮਿਲਦੀ ਹਾਂ। ਲਓ ਜੀ, ਕੱਪੜੇ ਸੁੱਕਣੇ ਮੈਂ ਪਾ ਦਿੱਤੇ ਨੇ ਅਤੇ ਵੇਖੋ ਮੇਰੇ ਕਿੰਨੇ ਵਧੀਆ ਫੁੱਲ ਲੱਗੇ ਹੋਏ ਨੇ। ਅਤੇ ਅਸੀਂ ਇੱਕ ਪਿਆਜ਼ ਜਿਹੜਾ ਬੀਜਿਆ ਹੋਇਆ ਸੀ ਅਤੇ ਉਹਦੇ ਉੱਪਰ ਜਿਹੜਾ ਨਾ ਫੁੱਲ ਪੈ ਗਏ ਨੇ ਅਤੇ ਵੇਖੋ ਕਿੰਨਾ ਪਿਆਰਾ ਲੱਗਦਾ ਪਿਆ ਵਾ। ਅਤੇ ਇਹ ਮੈਂ ਨਰਸਰੀ 'ਚੋਂ ਲੈ ਕੇ ਆਈ ਸੀ ਜਾਮਣੀ ਕਲਰ ਦੇ, ਇਹ ਵੀ ਬਹੁਤ ਲੱਗੇ ਹੋਏ ਨੇ। ਇਹ ਵੀ ਪੂਰਾ ਗਮਲਾ ਭਰਿਆ ਹੋਇਆ ਵਾ। ਅਤੇ ਇਹ ਵੀ ਨਰਸਰੀ 'ਚੋਂ ਲੈ ਕੇ ਆਈ ਹਾਂ ਪੀਲੇ ਰੰਗ ਦੇ। ਅਤੇ ਇਹ ਮੇਰਾ ਫਲਾਵਰ ਜਿਹੜਾ ਪਹਿਲਾਂ ਸੀ ਤਾਂ ਉਹ ਸੁੱਕ ਗਿਆ ਸੀ, ਹੁਣ ਪੰਗਰਾਟੇ ਵਿੱਚ ਜਿਹੜਾ ਪੁੰਗਣ ਲੱਗ ਪਿਆ ਵਾ। ਇਹ ਮੈਂ ਦੁਪਹਿਰ ਦੀ ਰਾਣੀ ਲਾਈ ਹੋਈ ਅਤੇ ਉੱਤੇ ਮੈਂ ਆਰਟੀਫਿਸ਼ਲ ਜਿਹਾ ਰੱਖਿਆ ਸੀ ਫੁੱਲ ਅਤੇ ਇਹਦੇ ਵਿੱਚ ਇੱਕ ਅਮਰੂਦ ਉੱਗ ਪਿਆ ਅਤੇ ਇਹ ਵੀ ਵੇਖੋ ਬਹੁਤ ਪਿਆਰਾ ਫੁੱਲ ਆ। ਇਹ ਮੈਂ ਤੋਰੀਆਂ ਦੀਆਂ ਵੇਲਾਂ ਤਿਆਰ ਕੀਤੀਆਂ ਹੋਈਆਂ ਸੀ ਤੇ ਇਹਨੂੰ ਰੰਗ ਬਰੰਗੇ ਪੱਤੇ ਲੱਗਦੇ ਨੇ, ਇਹ ਵੀ ਬਹੁਤ ਵਧੀਆ ਵਾ। ਤੇ ਇਹ ਵੀ ਕਾਫੀ ਹੁਣ ਮਤਲਬ ਵੀ ਪੰਗਰਾਟੇ ਵਿੱਚ ਆ ਗਿਆ ਵਾ ਤੇ ਬਹੁਤ ਵਧੀਆ ਲੱਗਦਾ ਪਿਆ ਇਹ ਵੀ। ਤੇ ਇਹ ਵਾਲੇ ਜਿਹੜੇ ਬੀਜੇ ਹੋਏ ਆ ਚਗੋਦਰੇ ਖਾਣ ਵਾਲੇ, ਇਹ ਵੀ ਬੀਜ ਬੀਜੇ ਸੀ ਉਹਨਾਂ ਦੇ ਤੇ ਉਹਨਾਂ ਤੋਂ ਉਹਨਾਂ ਦੇ ਬੂਟੇ ਤਿਆਰ ਹੋ ਗਏ ਨੇ ਤੇ ਇਹਨਾਂ ਨੂੰ ਵੀ ਅਲੱਗ ਜਗ੍ਹਾ 'ਤੇ ਲਾਵਾਂਗੇ। ਤੇ ਇਹ ਵਿੱਚ ਇੱਕ ਟਮਾਟਰ ਦਾ ਬੂਟਾ ਉੱਗ ਗਿਆ ਵਾ ਤੇ ਇਹਨੂੰ ਵੇਖੋ ਫੁੱਲ ਪੈਣ ਲੱਗ ਪਏ ਨੇ। ਤੇ ਇਹ ਵੀ ਦੋ ਰੰਗਾਂ ਦੀ ਮੇਰੀ ਦੁਪਹਿਰ ਦੀ ਰਾਣੀ ਹੈ, ਇੱਕ ਸੰਗਤਰੀ ਕਲਰ ਦੀ ਤੇ ਇੱਕ ਰੈੱਡ ਫੁੱਲਾਂ ਦੀ, ਤੇ ਬਹੁਤ ਵਧੀਆ ਲੱਗਦੇ ਪਏ ਨੇ ਫੁੱਲ ਮੇਰੇ।
ਆ ਗਿਆ ਚਾਚਾ ਚੌਧਰੀ, ਪੰਜਾਬੀ ਕਿਤਾਬ 'ਚ ਹੁੰਦਾ ਸੀ ਨਾ ਚਾਚਾ ਚੌਧਰੀ, ਵੇਖ ਲਓ। ਛੁੱਟੀ ਹੋ ਗਈ ਆ ਤੇ ਆਉਂਦਿਆਂ ਹੀ ਜਿਹੜਾ ਨਾ ਬਰਫੀਆਂ ਸ਼ਰਫੀਆਂ ਖਾਣ ਲੱਗ ਪਿਆ ਵਾ। ਇੱਕ ਮੈਨੂੰ ਵੀ ਦੇ। ਆ ਵੇਖ ਲਓ, ਦੋ ਹੱਥ 'ਚ ਫੜੀਆਂ। ਬੱਚੇ ਸਕੂਲ ਤੋਂ ਆ ਗਏ ਆ ਤਾਂ ਹੁਣ ਆਪਾਂ ਚਾਹ ਲਈ ਪਾਣੀ ਰੱਖ ਦਿੱਤਾ ਵਾ, ਵਿੱਚ ਅਦਰਕ, ਲਾਚੀਆਂ, ਸੌਂਫ, ਜਵੈਣ ਪਾ ਕੇ ਹੁਣ ਪਾਉਂਦੇ ਹਾਂ ਖੰਡ ਪੱਤੀ। ਹੁਣ ਰੈਡੀ ਹੋ ਗਈ ਚਾਹ। ਹੁਣ ਪੀਨੇ ਚਾਹ। ਉਬਲ ਜਾਏਗੀ, ਉਬਲ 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 ਉਬਲ। ਚਲੋ ਗੈਸ ਕਰ ਦਿੱਤਾ ਆਫ। ਇੱਧਰ ਆਇਆ ਵਿਆਹ ਦਾ ਡੱਬਾ। ਲਿਆ ਮੈਂ ਖੋਲਾਂ।
ਨੋ ਨੋ ਨੋ। ਚੀਰ ਦੇਣਾ, ਪਾੜ ਦੇਈਏ।
ਹਾਂ ਤੇ ਸਾਰੇ ਲੈ।
ਸਾਰਾ ਪਾੜ ਦੇਈਏ। ਨੀ।
Wow wow wow, बर्फी बर्फी रसगुल्ला।
ਕਾਜੂ।
जहां पर पीस कहाँ चला गया?
ਤੁਹਾਨੂੰ ਕਰਕੇ ਦਿੰਦਾ ਤੁਹਾਡੇ ਨੂੰ।
चलो चाय के साथ खाइए डब्बा। ਡੱਬਾ ਨਹੀਂ ਖਾਣਾ ਪਰ
ਮੈਂ ਤਾਂ ਪਹਿਲਾਂ
ਵਿੱਚ ਬਰਫੀ ਖਾਣੀ, ਡੱਬਾ ਰਹਿਣ ਦੇਣਾ।
ਆਹੋ।
ਉਹ ਨਿਕਲ ਲਾ, ਕੱਢ ਲਾ ਪੀਸ।
ਨਹੀਂ, ਆਪਾਂ ਸਿੱਧੀ ਗੱਲ ਕਰ।
ਸਿੱਧੀਆਂ ਕਰਕੇ ਨਾ ਰੱਖ। ਚਲੋ ਚਾਹ ਪੀ ਲਓ।